ਵਾਹਿਗੁਰੂ ਸਾਹਿਬ ਜੀਓ। ਰਾਮ ਕਲੀ ਮਹੱਲਾ ਪੰਜਵਾਂ। ਹੋਵੈ ਸੋਈ ਭਲ ਮਾਨ, ਆਪਣਾ ਤਜ ਅਭਿਮਾਨ। ਹੋਵੈ ਸੋਈ ਭਲ ਮਾਨ, ਆਪਣਾ ਤਜ ਅਭਿਮਾਨ। ਦਿਨ ਰੈਣ ਸਦਾ ਗੁਣ ਗਾਓ, ਪੂਰਨ ਇਹ ਸੁਆਉ। ਆਨੰਦ ਕਰ ਸੰਤ ਹਰ ਜਪ, ਛਾਡ ਸਿਆਣਪ ਬਹੁ ਚਤੁਰਾਈ। ਗੁਰ ਕਾ ਜਪ ਮੰਤਰ ਨਿਰਮਲ। ਰਹਾਉ। ਏਕ ਕੀ ਕਰ ਆਸ ਭੀਤਰ, ਨਿਰਮਲ ਜਪ ਨਾਮ ਹਰ ਹਰ। ਗੁਰ ਕੈ ਚਰਨ ਨਮਸਕਾਰ, ਭਵ ਜਲ ਉਤਰੈ ਪਾਰ। ਦੇਵਨ ਹਾਰ ਦਾਤਾਰ, ਅੰਤ ਨ ਪਾਰਾਵਾਰ। ਜਾ ਕੈ ਘਰ ਸਰਬ ਨਿਧਾਨ, ਰਾਖਣ ਹਾਰ ਨਿਦਾਨ। ਨਾਨਕ ਪਾਇਆ ਇਹ ਨਿਧਾਨ, ਹਰੇ ਹਰ ਨਿਰਮਲ ਨਾਮ। ਜੋ ਜਪੈ ਤਿਸ ਕੀ ਗਤ ਹੋਏ, ਨਾਨਕ ਕਰਮ ਪ੍ਰਾਪਤ ਹੋਏ। ਜੋ ਜਪੈ ਤਿਸ ਕੀ ਗਤ ਹੋਏ, ਨਾਨਕ ਕਰਮ ਪ੍ਰਾਪਤ ਹੋਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰੂ ਪਿਆਰਿਓ, ਗੁਰੂ ਸਵਾਰਿਓ, ਅੰਮ੍ਰਿਤ ਵੇਲਾ, ਸੱਚ ਨਾਮ ਵਡਿਆਈ ਵਿਚਾਰ। ਅੰਮ੍ਰਿਤ ਵੇਲੇ ਦਾ ਸਮਾਂ ਚੱਲ ਰਿਹਾ ਹੈ ਜੀ। ਸਾਵਧਾਨ ਇਕਾਗਰਚਿਤ ਹੋ ਕਰਕੇ ਪਰਮ ਪਿਤਾ ਪਰਮੇਸ਼ਰ ਦਾ ਨਾਮ ਜਪ ਕੇ ਆਪਣੇ ਜੀਵਨ ਨੂੰ ਸਫਲਾ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।